ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਗੱਲ ਕਰਾਂਗੇ ਜੋ ਭਰਤੀਆਂ ਚੱਲ ਰਹੀਆਂ ਨੇ ETT 2364 ਅਤੇ 5994 ਭਰਤੀ ਸੰਬੰਧੀ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੋ ETT 5994 ਭਰਤੀ ਸੰਬੰਧੀ, ਜੋ ਕੱਲ੍ਹ ਦੀ ਨਿਊਜ਼ ਚੱਲ ਰਹੀ ਹੈ, ਉਸ ਕਾਰਨ ਕਈ ਕੈਂਡੀਡੇਟ ਦੇ ਜੋ ਮੈਸੇਜ ਆ ਰਹੇ ਨੇ ਕਿ ਸਰ, ਭਰਤੀ ਨੂੰ ਕੁਝ ਖਤਰਾ ਹੈ ਜਾਂ ਨਹੀਂ। ਸੋ ਉਹਨਾਂ ਨੂੰ ਇੱਕੋ ਗੱਲ ਕਹਾਂਗੇ ਕਿ ਘਬਰਾਉਣ ਦੀ ਹਜੇ ਕੋਈ ਲੋੜ ਨਹੀਂ ਹੈ। ਕੋਈ ਵੀ ਇੱਦਾਂ ਦਾ ਨੋਟਿਸ ਜਾਂ ਅਫੀਸ਼ੀਅਲ ਤੌਰ ਤੇ ਨਹੀਂ ਆਇਆ ਜਿਸ ਕਾਰਨ ਭਰਤੀਆਂ ਨੂੰ ਕੋਈ ਖਤਰਾ ਹੈ। ਭਰਤੀਆਂ ਬਿਲਕੁਲ ਸੇਫ ਨੇ ਤੇ ਜਲਦੀ ਪੂਰੀਆਂ ਹੋਣ ਜਾ ਰਹੀਆਂ। ਡਿਪਾਰਟਮੈਂਟ ਵੀ ਚਾਹੁੰਦਾ ਕਿ ਹੁਣ ਜਲਦੀ ਹੀ ਭਰਤੀਆਂ ਨੂੰ ਕੰਪਲੀਟ ਕੀਤਾ ਜਾਏ। ਸੋ ਹਜੇ ਤਾਂ ਜਵਾਬ ਮੰਗਿਆ, ਸੋ ਜਵਾਬ ਦੇ ਦੇਣਗੇ, ਕਿਉਂਕਿ ਪਹਿਲਾਂ ਹੀ ਪੰਜਾਬੀ ਦਾ ਪੇਪਰ ਕੈਂਸਲ ਹੋਇਆ, ਫਿਰ ਤੋਂ ਲਿਆ ਗਿਆ ਡਿਪਾਰਟਮੈਂਟ ਵੱਲੋਂ। ਸੋ ਜੋ ਪੇਪਰ ਸੀਗਾ, ਬਹੁਤ ਈਜ਼ੀ ਸੀਗਾ। ਸੋ ਪੰਜਾਬੀ ਜਿਸ ਨੂੰ ਆਂਦੀ ਹੋਏਗੀ ਥੋੜ੍ਹੀ ਬਹੁਤੀ, ਉਹ ਵੀ 50 ਨੰਬਰ ਜੋ ਆ ਆਰਾਮ ਨਾਲ ਲੈ ਜਾਂਦਾ। ਸੋ ਜੋ EWS ਕਾਰਨ 2364 ਭਰਤੀ ਤੇ ਜੋ ਡਿਸੀਜਨ ਆਣਾ ਉਹ 19 ਤਰੀਕ ਨੂੰ, ਉਸ ਦਾ ਵੀ ਹੱਲ ਜਲਦੀ ਹੀ ਹੋ ਜਾਏਗਾ 19 ਤਰੀਕ ਨੂੰ। ਤੇ ਉਸ ਤੋਂ ਬਾਅਦ 20 ਤਰੀਕ ਤੋਂ ਬਾਅਦ ਜੋ 2364 ਭਰਤੀ ਆ ਜਾਂ 5994 ਭਰਤੀ ਆ, ਜਿਨ੍ਹਾਂ ਦਾ ਸਟੇਸ਼ਨ ਚੁਆਇਸ ਜਿਨ੍ਹਾਂ ਨੇ ਕੀਤੇ ਆ, ਉਹਨਾਂ ਨੂੰ ਜਲਦੀ ਹੀ ਸਕੂਲਾਂ ਵਿੱਚ ਭੇਜ ਦਿੱਤਾ ਜਾਏਗਾ। ਤੇ ਉਸ ਤੋਂ ਬਾਅਦ ਡਿਪਾਰਟਮੈਂਟ ਜੋ ਆ ਜਲਦੀ ਹੀ ਜੋ ਸੈਕੰਡ ਲਿਸਟ ਦਾ ਪ੍ਰੋਸੈਸ ਵੀ ਜਲਦੀ ਹੀ ਸ਼ੁਰੂ ਕਰੇਗਾ। ਸੋ ਹੁਣ ਜਲਦੀ ਹੀ ਭਰਤੀਆਂ ਕੰਪਲੀਟ ਹੋਣ ਜਾ ਰਹੀਆਂ, ਟੈਨਸ਼ਨ ਲੈਣ ਦੀ ਕੈਂਡੀਡੇਟ ਨੂੰ ਲੋੜ ਨਹੀਂ ਆ। ਫਾਲਤੂ ਦੇ ਜੋ ਮੈਸੇਜ ਗਰੁੱਪਾਂ ਵਿੱਚ ਚੱਲ ਰਿਹਾ, ਉਹਨਾਂ ਵੱਲ ਧਿਆਨ ਦੇਣ ਦੀ ਵੀ ਲੋੜ ਨਹੀਂ ਹੈ, ਕਿਉਂਕਿ ਭਰਤੀਆਂ ਜਲਦੀ ਕੰਪਲੀਟ ਹੋਣਗੀਆਂ। ਸੋ ਇਸ ਸੰਬੰਧ ਵਿੱਚ ਕੋਈ ਹੋਰ ਅਫੀਸ਼ੀਅਲ ਅਪਡੇਟ ਆਂਦੀ ਹੈ ਤਾਂ ਤੁਹਾਨੂੰ ਇਸੇ ਚੈਨਲ ਤੇ ਮਿਲੇਗੀ। ਦੋਸਤੋ, ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ।